ਸਾਹਿਬ ਜੀ, ਕੋਈ ਆਇਆ ਹੈਗਾ।
ਕੌਣ ਆਏਗਾ?
ਅੱਜ ਸਵੇਰ ਦਾ ਜੀ ਤਿੰਨ ਚਾਰ ਵਾਰੀ ਆ ਚੁੱਕਿਆ ਹੈ।
ਠੀਕ ਹੈ, ਕੋਈ ਗੱਲ ਨਹੀਂ, ਉਹਨੂੰ ਭੇਜ ਦੇ।
ਠੀਕ ਹੈ ਜੀ, ਭੇਜਦਾ ਜੀ ਮੈਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਕੌਣ ਹੋ ਜੀ ਤੇ ਕਿਵੇਂ ਆਉਣਾ ਹੋਇਆ ਜੀ?
ਮੈਂ ਜੀ ਤੁਹਾਡੇ ਕੋਲੇ।
ਉਹ ਹਾਂ ਹਾਂ, ਇਹ ਮੇਰਾ ਛੋਟਾ ਭਰਾ ਹੈ। ਤੁਹਾਨੂੰ ਕੀ ਪਰੇਸ਼ਾਨੀ ਹੈ, ਬੈਠ ਕੇ ਦੱਸੋ, ਕੋਈ ਗੱਲ ਨਹੀਂ, ਬੈਠੋ।
ਹਾਂਜੀ ਵੀਰ ਜੀ, ਗੱਲ ਇਹ ਹੈ ਕਿ ਮੇਰੇ ਕੋਲ ਇੱਕ ਕਾਰਖਾਨਾ ਹੈ ਜੋ ਪਲਾਸਟਿਕ ਦੇ ਬਰਤਨ ਬਣਾਉਂਦਾ ਹੈ ਤੇ ਉਸ ਵਾਸਤੇ ਮੈਂ ਕਿਸੇ ਤੋਂ ਅੱਸੀ ਹਜ਼ਾਰ ਰੁਪਏ ਰੁਪਏ ਉਧਾਰ ਲਏ ਸਨ ਤੇ ਉਹ ਅੱਜ ਵਾਪਸ ਮੰਗਦਾ ਹੈ। ਜੇ ਮੈਂ ਉਹ ਵਾਪਸ ਨਾ ਕਰੇ ਤਾਂ ਉਹ ਮੇਰੇ ਮੇਰਾ ਕਾਰਖਾਨਾ ਜਿਹੜਾ ਉਹ ਜ਼ਬਤ ਕਰ ਲੂਗਾ। ਤੇ ਹੁਣ ਮੇਰੇ ਕੋਲੇ ਇੱਕ ਕਾਰਖਾਨਾ ਹੀ ਹੈ ਤੇ ਜਿਹੜਾ ਕਿ ਮੇਰੇ ਸਾਰੇ ਘਰ ਦੀ ਰੋਟੀ ਚਲਾਉਂਦਾ ਹੈ। ਬੱਚਿਆਂ ਦਾ ਖਰਚਾ, ਘਰ ਦਾ ਖਰਚਾ, ਸਾਰਾ ਕੁਝ ਉਸੇ ਤੋਂ ਹੀ ਚੱਲਦਾ ਜੀ। ਜੇ ਮੇਰਾ ਕਾਰਖਾਨਾ ਨਾ ਬਚਿਆ ਤਾਂ ਮੈਂ ਮੇਰੇ ਬੱਚਿਆਂ ਨੂੰ ਕਿੱਥੋਂ ਪੜ੍ਹਾਊਂਗਾ, ਲਿਖਾਊਂਗਾ ਜਾਂ ਰੋਟੀ ਦੇਊਂਗਾ ਜੀ? ਮੈਂ ਤਾਂ ਜਮਾਂ ਫੇਲ ਹੋ ਜਾਊਂਗਾ ਜੀ। ਹੁਣ ਮੈਂ ਕਿਵੇਂ ਕਰਾਂਗਾ ਸਾਹਿਬ? ਮੈਂ ਬਹੁਤ ਮੁਸੀਬਤ 'ਚ ਫਸਿਆ ਹੋਇਆ ਜੀ, ਬਹੁਤ ਪਰੇਸ਼ਾਨ ਹਾਂ ਜੀ।
ਭਾਈ ਸਾਹਿਬ ਜੀ, ਤੁਸੀਂ ਰੋ ਨਾ, ਤੁਹਾਨੂੰ ਪਰੇਸ਼ਾਨੀ ਦੱਸੋ ਕੀ ਹੈ, ਵੀ ਤੁਹਾਨੂੰ ਕਿਹੜੀ ਗੱਲ ਕਿਹੜੀ ਚੀਜ਼ ਦੀ ਜ਼ਰੂਰਤ ਹੈਗੀ, ਮੈਂ ਤੁਹਾਡੀ ਜ਼ਰੂਰਤ ਪੂਰੀ ਕਰੂੰਗਾ, ਦੱਸੋ ਤੁਸੀਂ।
ਵੀਰ ਜੀ, ਮੇਰੇ ਕੋਲ ਤੀਹ ਹਜ਼ਾਰ ਰੁਪਏ ਤਾਂ ਹੈਗਾ ਜੀ ਤੇ ਮੈਨੂੰ ਪੰਜਾਹ ਹਜ਼ਾਰ ਰੁਪਏ ਹੋਰ ਦੇ ਦਿਓ ਤੇ ਉਸ ਦਾ ਮੈਂ ਤੁਹਾਡਾ ਸਾਰੀ ਉਮਰ ਜ਼ਿੰਦਗੀ 'ਚ ਗੁਣ ਨਹੀਂ ਭੁੱਲਦਾ ਜੀ। ਮੇਰੇ ਤੇ ਬਹੁਤ ਵੱਡਾ ਅਹਿਸਾਨ ਹੈ ਜੀ ਜੇ ਤੁਸੀਂ ਇਹ ਕਰਦੇ ਹੋ ਜੀ।
ਜੱਸੀ ਬਾਈ, ਵਕਤ ਵੀ ਬੰਦੇ ਤੋਂ ਕੀ ਕੀ ਉਸ ਕਰਵਾ ਦਿੰਦਾ ਹੈ। ਪਰ ਜੱਸੀ ਬਾਈ, ਤੂੰ ਪਰੇਸ਼ਾਨ ਨਾ ਹੋ, ਮੈਂ ਜਾਣਾ ਤੇ ਹੁਣੀ ਤੈਨੂੰ ਪੈਸੇ ਲੈ ਕੇ ਦਿੰਦਾਗਾ। ਬਾਈ ਜੀ, ਤੁਹਾਡੇ ਕੋਲ ਛੇ ਸੌ ਰੁਪਏ ਹੈਗਾ ਤਾਂ ਦਿਓ ਮੈਨੂੰ ਤੁਸੀਂ।
ਹਾਂ ਜੀ ਹਾਂ, ਹੈਗਾ ਜੀ। ਆ ਲਓ ਜੀ ਛੇ ਸੌ।
ਤੇ ਆਹ ਗਿਣ ਲਓ ਜੀ, ਤੁਹਾਡੇ ਪੂਰੇ ਪੰਜਾਹ ਹਜ਼ਾਰ ਰੁਪਏ ਜੀ।
ਠੀਕ ਹੈ ਜੀ, ਪੂਰੇ ਪੰਜਾਹ ਹੈ ਜੀ?
ਹਾਂ ਜੀ, ਪੂਰੇ।
ਠੀਕ ਹੈ ਜੀ, ਇਹ ਮੈਂ ਛੇ ਬਹੁਤ ਛੇਤੀ ਮੋੜ ਦੂੰਗਾ ਜੀ ਤੁਹਾਡੇ ਪੈਸੇ ਜੀ। ਧੰਨਵਾਦ, ਮੈਨੂੰ ਬਹੁਤ ਬਹੁਤ ਸ਼ੁਕਰੀਆ ਜੀ ਜਿਹੜੇ ਤੁਸੀਂ ਮੈਨੂੰ ਪੈਸੇ ਦੇ ਦਿੱਤੇ। ਇਹ ਮੈਂ ਬਹੁਤ ਜਲਦੀ ਹੀ ਮੋੜ ਦਿਆਂਗਾ। ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਜੀ, ਤੁਸੀਂ ਛੇ ਸੌ ਰੁਪਈਆ ਮੈਥੋਂ ਕਿਉਂ ਲਿਆ ਜੀ?
ਇਹ ਤਾਂ ਪੈਸੇ ਜੀ ਮੇਰੀ ਮਜ਼ਦੂਰੀ ਦੇ ਹੈ।
ਮਜ਼ਦੂਰੀ ਦੇ? ਮੈਂ ਕੁਝ ਸਮਝਿਆ ਨਹੀਂ ਜੀ।
ਜਦੋਂ ਮੈਂ ਨਵਾਂ ਨਵਾਂ ਸ਼ਹਿਰ ਤੇ ਆਇਆ ਸੀਗਾ ਤਾਂ ਮੈਂ ਤੁਹਾਡੇ ਕਾਰਖਾਨੇ 'ਤੇ ਕੰਮ ਕਰਦਾ ਸੀ ਜੀ, ਤਾਂ ਤੁਸੀਂ ਮੇਰੀ ਨਿੱਕੀ ਜਿਹੀ ਗਲਤੀ ਕਾਰਨ ਮੈਨੂੰ ਕਾਰਖਾਨੇ 'ਚੋਂ ਕੱਢ ਦਿੱਤਾ ਸੀਗਾ। ਤੇ ਉਦੋਂ ਤੁਸੀਂ ਮੇਰੀ ਦੋ ਦਿਨਾਂ ਦੀ ਮਜ਼ਦੂਰੀ ਕੱਟੀ ਸੀਗੀ, ਤਾਂ ਕਰਕੇ ਮੈਂ ਤੁਹਾਥੋਂ ਇਹ ਆਪਣੀ ਮਜ਼ਦੂਰੀ ਲਈ ਹੈ।
ਠੀਕ।
ਵੀਰੇ, ਕੀ ਲੋੜ ਸੀ ਉਹਦੀ ਮਦਦ ਕਰਨ ਦੀ, ਜਦੋਂ ਉਹਨਾਂ ਨੇ ਤੁਹਾਨੂੰ ਆਪਦੇ ਕਾਰਖਾਨੇ 'ਚ ਤਾਂ ਕੱਢਤਾ ਸੀ ਇੱਕ ਨਿੱਕੀ ਜਿਹੀ ਗਲਤੀ ਵਾਸਤੇ?
ਵੀਰੇ, ਮੈਂ ਇਹ ਨਹੀਂ ਚਾਹੁੰਦਾ ਕਿ ਜਿਹੜੀ ਗਲਤੀ ਉਹਨੇ ਕਰੀ ਹੈ ਵੀ ਉਹ ਗਲਤੀ ਮੈਂ ਕਰਾਂ, ਕਿਉਂਕਿ ਵਕਤ ਕਦੇ ਇੱਕੋ ਜਿਹਾ ਨਹੀਂ ਰਹਿੰਦਾ ਹੁੰਦਾ। ਪਹਿਲਾਂ ਉਹ ਤੇ ਚੰਗਾ ਟਾਈਮ ਸੀਗਾ ਤੇ ਮੇਰੇ ਤੇ ਉਦੋਂ ਮਾੜਾ ਟਾਈਮ ਸੀਗਾ। ਇਹ ਵਕਤ ਦਾ ਵੀ ਕੋਈ ਪਤਾ ਨਹੀਂ ਚੱਲਦਾ। ਜਦੋਂ ਮੇਰੇ ਤੇ ਮਾੜਾ ਟਾਈਮ ਸੀਗਾ ਨਾ, ਉਦੋਂ ਉਹਦੇ ਚੰਗਾ ਟਾਈਮ ਸੀਗਾ। ਜਦੋਂ ਉਹਦੇ ਚੰਗਾ ਟਾਈਮ ਸੀ, ਉਦੋਂ ਮੇਰੇ ਤੇ ਮਾੜਾ ਟਾਈਮ ਚੱਲਦਾ ਸੀਗਾ। ਉਦੋਂ ਉਹਨੇ ਕੀ ਕਰਿਆ, ਆਪਦੇ ਚੰਗੇ ਟਾਈਮ ਦਾ ਫਾਇਦਾ ਉਠਾ ਕੇ ਤਾਂ ਕਰਕੇ ਮੈਨੂੰ ਨੌਕਰੀ ਤੋਂ ਕੱਢ ਕੇ ਬਾਹਰ ਮਾਰਿਆ ਉਹਨੇ। ਅੱਜ ਮੇਰੇ ਤੇ ਚੰਗਾ ਟਾਈਮ ਹੈ, ਉਹ ਤੇ ਮਾੜਾ ਟਾਈਮ ਆ। ਮੈਂ ਹੁਣ ਉਹਦੇ ਮਾੜੇ ਟਾਈਮ ਦਾ ਕੀ ਫਾਇਦਾ ਉਠਾਵਾਂ? ਕੀ ਪਤਾ ਕੱਲ ਨੂੰ ਮੇਰੇ ਤੇ ਵੀ ਮਾੜਾ ਟਾਈਮ ਆ ਜੇ, ਤਾਂ ਫਿਰ ਮੇਰੀ ਮਦਦ ਕੌਣ ਕਰੂਗਾ? ਹੈ ਛੇ ਸੌ ਰੁਪਏ ਉਸ ਤੋਂ ਤਾਂ ਲਏ ਸੀਗੇ ਵੀ ਉਹ ਤੇ ਚੰਗਾ ਟਾਈਮ ਆ ਜੇ ਤੇ ਚੰਗੇ ਟਾਈਮ 'ਚ ਕਿਤੇ ਉਹ ਭੁੱਲ ਨਾ ਜਾਵੇ, ਉਸ ਨੂੰ ਯਾਦ ਰਹੇ ਵੀ ਉਸ ਤੇ ਚੰਗਾ ਟਾਈਮ ਆ ਗਿਆ। ਮਾੜੇ ਵਕਤ ਵਾਲਾ ਬੰਦਾ ਉਹਦੇ ਸਾਹਮਣੇ ਖੜਾ ਹੋਵੇ ਤੇ ਇਹ ਉਸ ਦੀ ਮਦਦ ਕਰੇ। ਇਹਨੂੰ ਉਮੀਦ ਹੈ ਕਿ ਤੂੰ ਸਮਝ ਗਿਆ ਹੋਵੇਗਾ ਕਿ ਆਪਣੇ ਤੇ ਚੰਗੇ ਟਾਈਮ ਵੇਲੇ ਮਾੜੇ ਟਾਈਮ ਵਾਲਿਆਂ ਦੀ ਮਦਦ ਕਰੋ, ਇਹੀ ਜ਼ਿੰਦਗੀ ਹੈ।